ਅੱਜ ਤੁਸੀਂ ਮੋਹਰ ਲਾਤੀ ਵੀ ਅਸਲ ਅਕਾਲੀ ਦਲ ਕਿਹੜਾ ਹੈ। ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਕਿਹਦੇ ਨਾਲ ਹੈ। ਸੋ ਇਹਦੇ ਗੱਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜਾ, ਅਸੀਂ ਮਾਫੀ ਵੀ ਚਾਹੁੰਦੇ ਹਾਂ ਕਿ ਸਾਡੇ ਪ੍ਰਬੰਧ ਥੋੜੇ ਪੈ ਗਏ, ਆਸ ਨਾਲੋਂ ਵੀ ਵੱਧ ਗਿਣਤੀ ਵਿੱਚ ਸੰਗਤ ਅੱਜ ਇੱਥੇ ਆਈ ਹੈ। ਸੋ ਜੇ ਕੋਈ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਹਾਡੇ ਸਾਰਿਆਂ ਤੋਂ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ। ਤੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਸਿਆਸਤ ਤੇ ਖਾਸ ਤੌਰ ਤੇ ਪੰਥਕ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਮੋੜ ਅੱਜ ਆ ਰਿਹਾ ਹੈ। ਜਿਸ ਮੋੜ ਤੇ ਆਪਾਂ ਖੜੇ ਹਾਂ, ਉਹਨੇ ਪੰਜਾਬ ਦਾ ਭਵਿੱਖ ਤੈਅ ਕਰਨਾ ਹੈ ਤੇ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਸੰਗਤ ਦਾ। ਮੈਂ ਸਮਝਦਾ ਕਿ ਪੰਜ ਮੈਂਬਰੀ ਕਮੇਟੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਇੱਕ ਐਸੀ ਅਕਾਲ ਤਖਤ ਸਾਹਿਬ ਦੀ ਹੁਕਮ ਦੀ ਪਾਲਣਾ ਕੀਤੀ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਭਾਵਨਾ ਸੀ ਅਤੇ ਜੋ ਪੰਜਾਬ ਦੇ ਲੋਕਾਂ ਦੀ ਦਿਲ ਦੀ ਭਾਵਨਾ ਸੀ, ਉਹ ਇਹੋ ਜਿਹਾ ਅਕਾਲੀ ਦਲ ਅੱਜ ਸਥਾਪਿਤ ਕਰਕੇ ਸੰਗਤ ਨੂੰ ਦਿੱਤਾ ਹੈ। ਲੋਕ ਚਾਹੁੰਦੇ ਸੀ ਕਿ ਅਕਾਲੀ ਦਲ ਪੰਥਕ ਸਿਧਾਂਤਾਂ ਤੇ, ਪੰਥਕ ਕਦਰਾਂ ਕੀਮਤਾਂ ਤੇ, ਉਸ ਸੋਚ ਤੇ ਪਹਿਰਾ ਦੇਵੇ। ਅੱਜ ਜਿਹੜਾ ਅਕਾਲੀ ਦਲ ਸਥਾਪਿਤ ਹੋਇਆ ਹੈ, ਉਹ ਉਹਨਾਂ ਤੇ ਪਹਿਰਾ ਦੇਣ ਦੀ ਵਚਨਬੱਧਤਾ ਅੱਜ ਤੁਹਾਨੂੰ ਦੁਹਰਾਉਂਦਾ ਹੈ। ਗਿਆਨੀ ਜੀ ਨੇ ਪਹਿਲੇ ਦਿਨ ਇੱਕ ਐਲਾਨ ਕੀਤਾ ਸੀ ਕਿ ਮੈਂ ਨਾ ਤਾਂ ਕੋਈ ਚੋਣ ਲੜਨੀ ਹੈ, ਨਾ ਹੀ ਕੋਈ ਮੈਂ ਸੰਵਿਧਾਨਕ ਅਹੁਦਾ ਲੈਣਾ ਹੈ। ਜੇ ਕਰੂੰਗਾ ਤਾਂ ਕੌਮ ਦੀ ਸੇਵਾ ਕਰੂੰਗਾ, ਚਾਹੇ ਪ੍ਰਧਾਨ ਰਹਿੰਦੇ ਹੋਏ ਜਾਂ ਉਦੋਂ ਬਾਅਦ। ਕੀ ਦੂਜੇ ਵਾਲੇ ਦਲ, ਬਾਦਲ ਦਲ ਵਾਲਿਆਂ ਦੇ ਆਗੂ 'ਚ ਹਿੰਮਤ ਹੈ ਕਿ ਐਲਾਨ ਕਰੇ ਵੀ ਮੈਂ ਇਕੱਲੇ ਕੌਮ ਦੀ ਸੇਵਾ ਕਰੂੰਗਾ, ਮੈਂ ਆਪਦਾ ਨਿੱਜ ਨਹੀਂ ਪਾਲੂੰਗਾ? ਨਹੀਂ ਕਰ ਸਕਦੇ ਉਹ। ਕਿਉਂ? ਕਿਉਂਕਿ ਜਿੱਥੇ ਨਿੱਜੀ ਮਫਾਦ ਜੁੜੇ ਹੋਣ, ਜਿੱਥੇ ਸਿਰਫ ਇੱਕ ਪਰਿਵਾਰ ਦਾ ਭਵਿੱਖ ਜੁੜਿਆ ਹੋਵੇ, ਉੱਥੇ ਇਹੋ ਜਿਹੀ ਸੋਚ ਉੱਭਰ ਕੇ ਨਹੀਂ ਆ ਸਕਦੀ। ਮੈਂ ਵਧਾਈ ਦੇਣਾ ਚਾਹਣਾ ਸਾਰੀ ਲੀਡਰਸ਼ਿਪ ਨੂੰ, ਜਿਨ੍ਹਾਂ ਚੋਂ ਕਿਸੇ ਨੇ ਵੀ ਜਿਹੜਾ ਪ੍ਰਧਾਨਗੀ ਦਾ ਅਹੁਦਾ ਕਿਸੇ ਨੇ ਨਹੀਂ ਕਿਹਾ ਮੈਨੂੰ ਚਾਹੀਦਾ। ਆ ਸਾਡੇ ਵੀਰ ਮਨਪ੍ਰੀਤ ਸਿੰਘ ਇਆਲੀ ਬੈਠੇ ਨੇ, ਸਾਰਿਆਂ ਨੇ ਕਿਹਾ ਵੀ ਤੁਹਾਨੂੰ ਪ੍ਰਧਾਨ ਬਣਾਉਣਾ, ਕਹਿੰਦੇ ਨਹੀਂ, ਮੈਂ ਨਹੀਂ ਬਣਨਾ। ਹੋਰ ਵੀ ਕਿਸੇ ਆਗੂ ਨੇ, ਵਡਾਲਾ ਸਾਹਿਬ ਬੈਠੇ ਆ, ਸਾਰਿਆਂ ਨੇ ਕਿਹਾ ਅਸੀਂ ਨਹੀਂ ਬਣਨਾ। ਸਾਰੀ ਲੀਡਰਸ਼ਿਪ ਨੇ, ਸੀਨੀਅਰ ਵੀ ਬੈਠੇ ਆ, ਉਹ ਕਹਿੰਦੇ ਨਹੀਂ।
ਆਪਾਂ ਇੱਕ ਜੋ ਲੋਕਾਂ ਦੀ ਭਾਵਨਾ ਹੈ ਵੀ ਇੱਕ ਪੰਥਕ ਦਿੱਖ ਵਾਲਾ, ਉਸ ਸੋਚ ਵਾਲਾ ਜਿਹੜਾ ਉੱਤੇ ਪਹਿਰਾ ਦੇ ਸਕੇ, ਲੋਕਾਂ ਵਿੱਚ ਪ੍ਰਵਾਨਿਤ ਹੋਵੇ, ਉਹੋ ਜਿਹੇ ਲੀਡਰ ਦੀ ਚੋਣ ਕਰਨੀ ਹੈ। ਤੇ ਡੈਲੀਗੇਟਾਂ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤੇ ਬੀਬੀ ਸਤਵੰਤ ਕੌਰ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਤੇ ਹੁਣ ਉਸ ਤੋਂ ਵੱਡੀ ਜ਼ਿੰਮੇਵਾਰੀ ਸੰਗਤ ਤੁਹਾਡੀ ਹੈ। ਸੰਗਤ ਜੀ, ਤੁਹਾਨੂੰ ਬੇਨਤੀ ਕਰਦਾ, ਹੁਣ ਤੁਸੀਂ ਸਾਥ ਦੇਣਾ ਹੈ। ਤੁਸੀਂ ਸਾਥ ਦਿਓਗੇ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਖੜਾ ਹੋ ਜੂ। ਅਤੇ ਜੋ ਤੁਹਾਡੀ ਭਾਵਨਾ ਹੈ ਵੀ ਅਕਾਲੀ ਦਲ ਸਾਡੀ ਪਹਿਰੇਦਾਰੀ ਕਰੇ, ਸਾਡੇ ਹੱਕਾਂ ਲਈ ਲੜੇ, ਅਕਾਲੀ ਦਲ ਪੰਜਾਬ ਦੀ ਗੱਲ ਕਰੇ, ਉਹ ਅਕਾਲੀ ਦਲ ਫੇਰ ਸਥਾਪਿਤ ਹੋਊਗਾ। ਸੋ ਤੁਸੀਂ ਸਾਥ ਦੇਣਾ ਹੈ। ਤੇ ਮੈਨੂੰ ਅੱਜ ਇਸ ਗੱਲ ਤੇ ਹੋਰ ਵੀ ਵੱਡਾ ਖੁਸ਼ੀ ਹੈ ਵੀ ਜਿਹੋ ਜਿਹਾ ਜੀਵਨ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦਾ ਸੀ, ਜਿਹੋ ਜਿਹੀ ਸੋਚ ਸੀ, ਜਿਹੋ ਜਿਹਾ ਅਕਾਲੀ ਦਲ ਦਾ ਉਹ ਸੁਪਨਾ ਲੈਂਦੇ ਸੀ, ਅੱਜ ਉਹੋ ਜਿਹਾ ਅਕਾਲੀ ਦਲ ਅੱਜ ਸਥਾਪਿਤ ਹੋਇਆ ਹੈ। ਇਹ ਸੰਤਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੈ। ਦੂਸਰੇ, ਮੈਨੂੰ ਇਸ ਗੱਲ ਦਾ ਵੀ ਬੜਾ ਮਾਣ ਹੈ, ਮੈਂ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਵੀ ਇਹੀ ਸੁਪਨਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਖੜਾ ਹੋਵੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਕਿਹਾ ਸੀ, ਸੁਖਬੀਰ, ਤੁਸੀਂ ਤਿਆਗ ਦਿਖਾਓ, ਜੇ ਤੁਸੀਂ ਤਿਆਗ ਦਿਖਾਓਗੇ ਤਾਂ ਲੋਕ ਤੁਹਾਨੂੰ ਹੀ ਪ੍ਰਵਾਨਿਤ ਕਰ ਲੈਣਗੇ। ਪਰ ਉਹਨਾਂ ਵਿੱਚ ਇਹ ਜਜ਼ਬਾ ਨਹੀਂ ਹੈ, ਉਹਨਾਂ 'ਚ ਇਹ ਸੋਚ ਨਹੀਂ। ਇਹ ਉਹੀ ਸੋਚ ਰੱਖ ਸਕਦਾ ਹੈ ਜਿਹਦੇ ਵਿੱਚ ਪੰਥ ਦਾ ਦਰਦ ਭਰਿਆ ਹੋਵੇ, ਜਿਹੜਾ ਸਾਡੇ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਵਿੱਚ ਭਰਿਆ ਹੋਇਆ ਹੈ। ਸੋ ਇਸ ਲਈ ਅੱਜ ਮੈਂ ਤੁਹਾਨੂੰ ਬੇਨਤੀ ਫੇਰ ਦੁਬਾਰੇ ਆਪਦੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਹ ਅਹਿਮ ਪੜਾਅ ਦੇ ਉੱਤੇ ਆਪਾਂ ਖੜੇ ਹਾਂ ਤੇ ਸੇਧ ਤੁਸੀਂ ਦੇਣੀ ਹੈ, ਸੰਗਤ ਨੇ ਸੇਧ ਦੇਣੀ ਹੈ। ਤੇ ਅੱਜ ਤੁਸੀਂ ਆਪਦੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਸੁਨੇਹਾ ਤੁਸੀਂ ਲੈ ਕੇ ਜਾਣਾ ਹੈ ਵੀ ਆਪਾਂ ਜੋ ਪੰਜ ਮੈਂਬਰੀ ਕਮੇਟੀ ਦੇ ਤਹਿਤ ਅਕਾਲੀ ਦਲ ਸਥਾਪਿਤ ਹੋਇਆ ਹੈ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨੂੰ ਹਰ ਤਰ੍ਹਾਂ ਦਾ ਪੂਰਨ ਸਹਿਯੋਗ ਦੇਣਾ ਹੈ ਤਾਂ ਕਿ ਦੁਬਾਰੇ ਪੰਜਾਬ, ਪੰਥ ਤੇ ਕੌਮ ਚੜ੍ਹਦੀ ਕਲਾ ਵੱਲ ਜਾ ਸਕੇ।